ਮੋਦੀ ਦੇ ਪੈਰੀ ਜਿਹੜਾ ਇਹ ਜਾ ਕੇ ਬਹਿ ਗਿਆ, ਇਹਨੇ ਕੋਈ ਆਵਾਜ਼ ਹੀ ਨਹੀਂ ਚੱਕੀ ਗਈ। ਉੱਥੇ ਬਸ ਜਾ ਕੇ ਇਸ ਤਰ੍ਹਾਂ ਬੈਠ ਜਾਂਦਾ ਵਾ ਜਿਵੇਂ ਇਹਨਾਂ ਨੇ ਮੂੰਹ 'ਚ ਮੂੰਹ 'ਚ ਕੋਈ ਲੋਲੀਪੌਪ ਦੇਤਾ ਹੋਵੇ। ਇਹਨਾਂ ਨੂੰ ਬਾਨਵੇਂ ਲੋਥਾਂ ਦਿੱਤੀਆਂ ਸੀ, ਬਾਨਵੇਂ ਚੋਂ ਤਿੰਨ ਹੀ ਰਹਿ ਗਈਆਂ। ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਭਗਵੰਤ ਮਾਨ ਸਰਕਾਰ ਆ, ਇਹਦਾ ਸਫਾਇਆ ਹੋ ਜਾਊਗਾ। ਉਹ ਡਰਾਮੇ ਘੱਟ ਕਰਦੇ ਸੀ, ਇਹਨਾਂ ਨੇ ਡਰਾਮੇ ਵੱਧ ਕੀਤੇ। ਉਹ ਝੂਠ ਘੱਟ ਬੋਲਦੇ ਸੀ, ਇਹਨਾਂ ਨੇ ਭੰਡੀ ਪ੍ਰਚਾਰ ਬਾਹਲਾ ਕੀਤਾ। ਫਰਕ ਤਾਂ ਹੈ, ਇਸ ਲਈ ਤਾਂ ਜਮੂਦੜੇ ਮੂੰਹ ਡਿੱਗੇ ਆ। ਜਦੋਂ ਵੋਟਾਂ ਆਉਂਦੀਆਂ ਤਾਂ ਸਾਡੀ ਬੋਲੀ ਲੱਗਦੀ ਆ, ਕੋਈ ਸਰਕਾਰ ਸਾਡੀ ਦੋ ਹਜ਼ਾਰ ਰੁਪਈਆ ਬੋਲੀ ਲਾਉਂਦੀ, ਕੋਈ ਸਰਕਾਰ ਆਉਂਦੀ ਸਾਡੀ ਹਜ਼ਾਰ ਰੁਪਈਆ ਬੋਲੀ ਲਾਉਂਦੀ। ਜਿੱਦਾਂ ਭਗਵੰਤ ਮਾਨ ਸਰਕਾਰ ਨੇ ਵੀ ਸਾਡੀ ਔਰਤਾਂ ਦੀ ਬੋਲੀ ਲਾਈ ਸੀਗੀ। ਤੁਸੀਂ ਦੇਖੋ, ਇਹਨਾਂ ਨੇ ਸਾਨੂੰ ਬੱਸਾਂ ਫ੍ਰੀ ਕੀਤੀਆਂ, ਹਾਲਾਂਕਿ ਸਾਨੂੰ ਬੱਸਾਂ ਫ੍ਰੀ ਸਹੂਲਤ ਸਾਨੂੰ ਚਾਹੀਦੀ ਨਹੀਂ। ਸਰਕਾਰ ਸਾਨੂੰ ਨੌਕਰੀ ਦੇਵੇ, ਸਾਨੂੰ ਰੋਜ਼ਗਾਰ ਦੇਵੇ, ਸਿੱਖਿਆ ਫ੍ਰੀ ਹੋਵੇ, ਸਿਹਤ ਸਹੂਲਤਾਂ ਸਾਨੂੰ ਹੋਣ ਫ੍ਰੀ।
ਮੋਗਾ ਦੇ ਵਿੱਚ ਆ ਕਿਰਤੀ ਕਿਸਾਨ ਯੂਨੀਅਨ ਦੇ ਔਰਤ ਵਿੰਗ ਦੇ ਵੱਲੋਂ ਇੱਕ ਵਿਸ਼ਾਲ ਕਨਵੈਨਸ਼ਨ ਜਿਹੜੀ ਆ ਉਹ ਕਰਵਾਈ ਜਾ ਰਹੀ ਆ। ਗੱਲਬਾਤ ਜਿਹੜੀ ਹੈਗੀ ਉਹ ਕਰਾਂਗੇ।
ਜਿਵੇਂ ਇਹ ਗੱਲਬਾਤ ਕੀਤੀ ਵੀ ਤੁਸੀਂ ਹੁਣ ਔਰਤਾਂ ਜਾਗਰੂਕ ਵੀ ਹੋ ਰਹੀਆਂ, ਤੁਸੀਂ ਵੀ ਕਿਹਾ ਕਿ ਅੱਧ ਦੀ ਆਬਾਦੀ ਹੈ, ਲੋੜ ਹੈ, ਪਰ ਜਾਗਰੂਕ ਕਈ ਲੋਕ ਜਾਗਰੂਕਤਾ ਉਹਨੂੰ ਕਹਿੰਦੇ ਆ ਵੀ ਜਿਵੇਂ ਅੱਜ ਕੱਲ੍ਹ ਮਾਡਰਨ ਕੱਪੜੇ ਪਾ ਕੇ ਮਾਡਰਨਿਟੀ, ਉਹਨੂੰ ਵੀ ਜਾਗਰੂਕਤਾ ਕਹਿੰਦੇ ਆ। ਅਸਲ ਜਾਗਰੂਕਤਾ ਕੀ ਹੈ? ਕੀ ਉਹ ਮਾਡਰਨਿਟੀ ਉਹਨੂੰ ਕਿਹਾ ਜਾ ਸਕਦਾ ਵੀ ਔਰਤਾਂ ਦੇ ਵਿੱਚ ਚੇਤਨਾ ਆ ਗਈ ਜਿਹੜਾ ਸੋਸ਼ਲ ਮੀਡੀਆ ਤੇ ਚੱਲਦਾ ਹੈ, ਜਾਂ ਮ- ਜਿਹੜੀ ਜਾਗਰੂਕਤਾ ਉਹ ਇਹ ਹੈ ਕਿ ਲੋਕ ਔਰਤਾਂ ਨੂੰ ਆਪਦੇ ਹੱਕਾਂ ਪ੍ਰਤੀ, ਔਰਤਾਂ ਨੂੰ ਆਉਣ ਵਾਲੀਆਂ ਸਮੱਸਿਆਵਾਂ ਪ੍ਰਤੀ ਉਹ ਜਾਗਰੂਕ ਹੋਣਾ?
ਦੇਖੋ ਜੀ, ਜਿਹੜਾ ਸਾਨੂੰ ਟੀਵੀਆਂ 'ਚ ਜਾਂ ਮੋਬਾਈਲਾਂ 'ਚ ਪਰੋਸਿਆ ਜਾਂਦਾ ਉਹ ਇੱਕ ਜਾਦੂ ਆ, ਤੇ ਜਿਹੜੀ ਰੀਅਲ ਲੜਾਈ ਆ ਤਾਂ ਉਹ ਤਾਂ ਇੱਕ ਗਰਾਊਂਡ 'ਤੇ ਹੀ ਲੜੀ ਜਾਂਦੀ। ਜਿਸ ਤਰ੍ਹਾਂ ਅੱਜ ਦੀ ਕਨਵੈਨਸ਼ਨ ਦੇ ਵਿੱਚ ਔਰਤਾਂ ਲੜ ਰਹੀਆਂ ਜਾਂ ਦਿੱਲੀ ਬਾਰਡਰਾਂ 'ਤੇ ਔਰਤਾਂ ਲੜੀਆਂ ਸੀ, ਉਸ ਨੂੰ ਕਹਿ ਸਕਦੇ ਹਾਂ ਵੀ ਜਿਹੜੀ ਨਿੱਜੀ ਤੇ ਨਿੱਜੀ ਲੜਾਈ ਆ।
ਹੂੰ
ਪਰ ਜਿਹੜੀ ਸਾਨੂੰ ਫੋਨਾਂ ਦੇ ਵਿੱਚ ਜਾਂ ਸ਼ਾਰਟ ਕੱਪੜੇ ਪਾ ਪਾ ਕੇ ਵਿਖਾ ਰਹੇ ਆ, ਉਹ ਕੋਈ ਵੱਡੀ ਗੱਲ ਨਹੀਂ ਹੈਗੀ ਕਿ ਉਹ ਨੋਰਮਲ ਗੱਲਾਂ। ਪਰ ਵੱਡੀ ਗੱਲ ਤਾਂ ਇਹ ਆ ਕਿ ਸਰਕਾਰ ਨਾਲ ਲੋਹਾ ਕਿਵੇਂ ਲਿਆ ਸਕਦਾ, ਸਾਨੂੰ ਹੱਕ ਕਿਵੇਂ ਮਿਲਣੇ ਚਾਹੀਦੇ। ਸਰਕਾਰ ਤਾਂ ਕਹਿ ਰਹੀ ਆ ਕਿ ਸਾਨੂੰ ਸਹੂਲਤਾਂ ਦੇ ਰਹੀ ਆ, ਜਦੋਂ ਵੋਟਾਂ ਆਉਂਦੀਆਂ ਤਾਂ ਸਾਡੀ ਬੋਲੀ ਲੱਗਦੀ ਆ, ਕੋਈ ਸਰਕਾਰ ਸਾਡੀ ਦੋ ਹਜ਼ਾਰ ਰੁਪਈਆ ਬੋਲੀ ਲਾਉਂਦੀ, ਕੋਈ ਸਰਕਾਰ ਆਉਂਦੀ ਸਾਡੀ ਹਜ਼ਾਰ ਰੁਪਈਆ ਬੋਲੀ ਲਾਉਂਦੀ। ਜਿੱਦਾਂ ਭਗਵੰਤ ਮਾਨ ਸਰਕਾਰ ਨੇ ਵੀ ਸਾਡੀ ਔਰਤਾਂ ਦੀ ਬੋਲੀ ਲਾਈ ਸੀਗੀ। ਤਾਂ ਅਸੀਂ ਇਹ ਕਹਿਣਾ ਚਾਹੁੰਦੇ ਵੀ ਸਰਕਾਰਾਂ ਬੋਲੀ ਲਾਉਣੀ ਛੱਡ ਛੱਡ ਦੇਣ, ਗਰਾਊਂਡ ਦੇ ਉੱਪਰ ਜਿਹੜਾ ਉਹ ਹੱਕ ਆ ਉਹ ਸਰ ਔਰਤਾਂ ਨੂੰ ਉਹ ਦੇਣੇ ਸ਼ੁਰੂ ਕਰਨ, ਕਿਉਂਕਿ ਹੁਣ ਪਹਿਲਾਂ ਵਾਲੀਆਂ ਔਰਤਾਂ ਨਹੀਂ ਰਹੀਆਂ ਗੀਆਂ। ਕਹਿ ਦਿੰਦੇ ਸੀ ਕਿ ਔਰਤ ਔਰਤਾਂ ਨੂੰ ਪਹਿਲ ਦੇ ਆਧਾਰ ਦਾ ਦਰਜਾ ਵਾ, ਕਿਤੇ ਕੋਰਟ ਕਚਹਿਰੀ ਜਾ ਵੜੋ ਤਾਂ ਔਰਤ ਦੀ ਜਿਹੜੀ ਪਹਿਲਾਂ ਸੁਣਵਾਈ ਆ, ਪਰ ਉਹ ਗਰਾਊਂਡ ਦੇ ਉੱਪਰ ਉਹ ਕੁਛ ਵੀ ਨਜ਼ਰ ਨਹੀਂ ਆ ਰਿਹਾ ਹੈਗਾ। ਤਾਂ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜਿਹੜੀਆਂ ਔਰਤਾਂ ਹੁਣ ਪਹਿਲਾਂ ਵਾਲੀਆਂ ਔਰਤਾਂ ਨਹੀਂ ਰਹੀਆਂ ਗੀਆਂ, ਜਿੰਨ ਜਿੱਦਾਂ ਦਾ ਵੀ ਉਹਨਾਂ ਦਾ ਪਹਿਲ ਦੇ ਆਧਾਰ ਤੇ ਹੱਕ ਬਣਦਾ ਉਹ ਦੇਣੇ ਸਰਕਾਰ ਸ਼ੁਰੂ ਕਰੇ, ਨਹੀਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਹੱਕ ਖੋ ਵੀ ਸਕਦੀਆਂ ਵਾਂ।
ਤੁਸੀਂ ਕਹਿੰਦੇ ਹੋ ਕਿ ਅ, ਉਸ ਉਹਨਾਂ ਵੇਲਿਆਂ ਦੇ ਵਿੱਚ ਔ- ਬੋਲੀ ਲੱਗਦੀ, ਬੋਲੀ ਲਈ ਜਾਂਦੀ ਆ, ਪਰ ਉਹ ਕਹਿੰਦੇ ਨੇ ਕਿ ਇਹ ਅ, ਸਰ- ਲੋਕਾਂ ਦਾ ਪੈਸਾ ਅਸੀਂ ਲੋਕਾਂ ਦੇ ਵਿੱਚ ਵੰਡ ਰਹੇ ਹਾਂ, ਤੁਸੀਂ ਇਹਨੂੰ ਬੋਲੀ ਕਹਿੰਦੇ ਹੋ? ਸਰਕਾਰ ਕਹਿੰਦੀ ਅਸੀਂ ਲੋਕਾਂ 'ਚ ਪੈਸਾ ਵੰਡ ਰਹੇ ਹਾਂ।
ਅੱਜ ਤੁਸੀਂ ਦੇਖੋ, ਪੰਜਾਬ ਸਰਕਾਰ ਦੇ ਸਿਰ ਕਿੱਡੀ ਵੱਡੇ ਕਰਜ਼ੇ ਦੀ ਪੰਡ ਆ।
ਉਹ ਸਰਕਾਰ ਕਿੱਥੇ ਕਾਮਯਾਬ ਹੋਊਗੀ ਜਿਹੜੀ ਖੁਦ ਕਰਜ਼ੇ ਦੀ ਰਕਮ ਮੋੜਨ ਵਾਸਤੇ ਵਿਆਜੂ ਪੈਸਾ ਚੱਕ ਕੇ ਕਰਜ਼ਾ ਮੋੜ ਰਹੀ ਆ? ਤੁਸੀਂ ਦੇਖੋ, ਇਹਨਾਂ ਨੇ ਸਾਨੂੰ ਬੱਸਾਂ ਫ੍ਰੀ ਕੀਤੀਆਂ, ਹਾਲਾਂਕਿ ਸਾਨੂੰ ਬੱਸਾਂ ਫ੍ਰੀ ਸਹੂਲਤ ਸਾਨੂੰ ਚਾਹੀਦੀ ਨਹੀਂ ਸਰ। ਚਲੋ ਅਸੀਂ ਵੀ ਉਹਨਾਂ ਬੱਸਾਂ 'ਚ ਚੜ੍ਹਦੇ ਹਾਂ ਤਾਂ ਸਾਨੂੰ ਵੀ ਉਹਨਾਂ ਦੇ ਜਿਹੜੇ ਕਨੈਕਟਰ ਆ ਜਾਂ ਡਰਾਈਵਰ, ਉਹਨਾਂ ਦੀ ਮਾੜੀ ਭਾਸ਼ਾ ਜਿਹੜੀ ਉਹਨਾਂ ਦੀ ਉਹ ਸੁਣਨੀ ਪੈਂਦੀ ਆ, ਕਿਉਂਕਿ ਸਾਡੀ ਵੀ ਮਜਬੂਰੀ ਬਣੀ ਪਈ। ਸਰਕਾਰ ਨੇ ਸਾਨੂੰ ਸਹੂਲਤਾਂ ਦਿੱਤੀਆਂ ਤਾਂ ਉਹਨਾਂ ਦਾ ਲਾਹਾ ਲੈਣਾ ਚਾਹੀਦਾ, ਪਰ ਅਸੀਂ ਕਹਿ ਰਹੇ ਹਾਂ ਸਾਨੂੰ ਛੋਟੀਆਂ ਛੋਟੀਆਂ ਸਹੂਲਤਾਂ ਕਿਉਂ ਦੇ ਰਹੇ ਆ? ਸਾਨੂੰ ਨੌਕਰੀ ਦੇਣ, ਹਰ ਘਰ ਦੇ ਇੱਕ ਮੈਂਬਰ ਨੂੰ ਨੌਕਰੀ ਹੋਵੇ, ਉਹ ਆਪਦਾ ਕਮਾ ਕੇ ਜਿਹੜਾ ਉਹਦਾ ਕਰ ਕਿਰਾਇਆ ਵਾ ਜਾਂ ਸਾਨੂੰ ਜਿਹੜੀ ਪੰਜ ਕਿੱਲੋ ਵਾਲੇ ਆਟੇ ਦੀ ਸਕੀਮ ਦਿੱਤੀ ਹੋਈ ਆ, ਉਹ ਅਸੀਂ ਆਪ ਕਰ ਸਕਦੇ ਆ। ਸਰਕਾਰ ਸਾਨੂੰ ਨੌਕਰੀ ਦੇਵੇ, ਸਾਨੂੰ ਰੋਜ਼ਗਾਰ ਦੇਵੇ, ਸਿੱਖਿਆ ਫ੍ਰੀ ਹੋਵੇ, ਸਿਹਤ ਸਹੂਲਤਾਂ ਸਾਨੂੰ ਹੋਣ ਫ੍ਰੀ। ਹੋਰ ਅਸੀਂ ਸਰਕਾਰਾਂ ਤੋਂ ਮੰਗ ਹੀ ਨਹੀਂ ਕਰਦੇਗੇ। ਤਾਂ ਇਹਨਾਂ ਮੰਗਾਂ ਦੇ ਉੱਪਰ ਆ ਜਿਹੜੀ ਸਰਕਾਰ ਉਹ ਧਿਆਨ ਦੇਵੇ, ਤਾਂ ਕਿ ਜਿਹੜੇ ਲੋਕ ਆ ਉਹ ਬਹੁਤ ਤੰਗ ਪਰੇਸ਼ਾਨ। ਹੁਣ ਰੋਡਵੇਜ ਬੱਸ ਦੀ ਗੱਲ ਕਰ ਲੈਂਦੇ ਆ, ਤਾਂ ਉਹ ਕਹਿ ਰਹੇ ਆ ਵੀ ਇਹਨਾਂ ਨੂੰ ਵੱਡੀਆਂ ਵੱਡੀਆਂ ਸਹੂਲਤਾਂ ਦਿੱਤੀਆਂ ਵਾ, ਤਾਂ ਉਹ ਸਹੂਲਤਾਂ ਅਸੀਂ ਕਿਸ ਕੰਮ ਲਈ? ਸਾਨੂੰ ਬੱਸ ਅੱਡਿਆਂ ਦੇ ਉੱਪਰ ਬੱਸਾਂ ਰੋਕਣੀਆਂ ਪੈਂਦੀਆਂ। ਥੋੜ੍ਹੇ ਦਿਨ ਪਹਿਲਾਂ ਅਸੀਂ ਰਾਜੇ ਨੇ 'ਚ ਹੀ ਪ੍ਰੋਗਰਾਮ ਕੀਤਾ ਕਿ ਅਸੀਂ ਬੱਸਾਂ ਵਾਲਿਆਂ ਨੂੰ ਕਿਹਾ ਕਿ ਬਾ ਹੋਰ ਸਾਰੇ ਕਿਤੇ ਬੱਸਾਂ ਰੁਕਦੀਆਂ, ਇੱਕ ਰਾਜਿਆਂ ਹੀ ਕਿਉਂ ਆ ਜਿੱਥੇ ਤੁਸੀਂ ਬੱਸ ਰੋਕਣੀ ਵੀ ਪਸੰਦ ਨਹੀਂ ਕਰਦੇ, ਜਾਂ ਫਿਰ ਰਾਜੇ ਦੇ ਉੱਪਰ ਦੀ ਉਡਾ ਕੇ ਲੈ ਲੈ ਜਾਇਆ ਕਰੋ। ਜਦੋਂ ਸਾਨੂੰ ਸਹੂਲਤਾਂ ਦਾ ਪੰਜਾਬ ਸਰਕਾਰ ਦਾਅਵਾ ਕਰਦੀ ਤਾਂ ਫਿਰ ਸਾਨੂੰ ਸਹੂਲਤਾਂ ਉਹ ਮਿਲਣੀਆਂ ਵੀ ਚਾਹੀਦੀਆਂ। ਉਹਨਾਂ ਉੱਪਰ ਸਰਕਾਰ ਨੂੰ ਜਿਹੜੀ ਗੌਰ ਵੀ ਕਰਨੀ ਚਾਹੀਦੀ ਆ। ਔਰ ਨਾਲ ਲੱਗ ਮਈ ਜਿਹੜੀਆਂ ਇਹ ਕਹਿ ਰਹੇ ਆ ਵੀ ਹਜ਼ਾਰ ਹਜ਼ਾਰ ਰੁਪਏ ਦੀ ਗੱਲ ਹੀ ਕਰ ਲਈਏ, ਬੋਲੀ ਵਾਲੀ ਗੱਲ ਹੀ ਕਰ ਲਈਏ, ਤਾਂ ਉਹ ਸਰਕਾਰ ਸਾਨੂੰ ਕਿੱਥੋਂ ਦੇਊਗੀ? ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਰੋਜ਼ ਰੋਡਵੇਜ ਟਰਾਂਸਪੋਰਟਰ ਆ ਉਹ ਵੀ ਇਹਨਾਂ ਨੇ ਵੇਚ ਦੇਣੀ ਆ। ਜਿਹੜੀ ਛੇ ਸੌ ਯੂਨਿਟ ਵਾਲੀ ਸਾਨੂੰ ਸਹੂਲਤ ਦੇ ਰਹੇ ਆ, ਉਹ ਵੀ ਅਸੀਂ ਕਹਿ ਰਹੇ ਸਾਨੂੰ ਉਹ ਸਹੂਲਤਾਂ ਦੀ ਕੋਈ ਜ਼ਰੂਰਤ ਨਹੀਂ ਗੀ, ਵੀ ਸਾਨੂੰ ਜਿਹੜੀ ਬਿਜਲੀ ਆ ਦੋ ਰੁਪਏ 'ਚ ਘੱਟ ਯੂਨਿਟ ਕਰ ਦੇਣ, ਤਾਂ ਕਿ ਜਿਹੜੇ ਬਾਹਰ ਲੋਕ ਗਏ ਹੋਏ ਆ ਉਹਨਾਂ ਨੂੰ ਵੀ ਸਹੂਲਤ ਦਾ ਤਾਂ ਇਸ ਦਾ ਫਾਇਦਾ ਹੀ ਆ ਵੀ ਜਿਹੜੀ ਆ ਉਹ ਸਹੂਲਤਾਂ ਵਾ ਉਹ ਰੇਟ ਘੱਟ ਕਰਕੇ ਯੂਨਿਟਾਂ ਦੇ ਹਰ ਇੱਕ ਤੋਂ ਪੈਸੇ ਲਏ ਜਾਣ। ਸਾਨੂੰ ਫ੍ਰੀ ਦੀਆਂ ਯੂਨਿਟਾਂ ਸਹੂਲਤਾਂ ਦੇ ਕੇ ਲੋਕਾਂ ਨੂੰ ਮੂਰਖ ਨਾ ਬਣਾਇਆ ਜਾਵੇ, ਟੁੱਕ ਦੀ ਬੁਰਕੀ ਨਾ ਪਾਈ ਜਾਵੇ, ਕਿਉਂਕਿ ਲੋਕ ਆ ਜਿਹੜੇ ਇਹ ਜਦੋਂ ਬੁਰਕੀ ਸਿੱਟ ਦਿੰਦੇ ਲੋਕ ਇਹਨਾਂ ਦੇ ਲਾਲਚ ਵਿੱਚ ਆ ਜਾਂਦੇ ਆ। ਪਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਟੁੱਕ ਦੀਆਂ ਬੁਰਕੀਆਂ ਵੀ ਦਿੰਦੇ ਆ ਉਹ ਲੋਕਾਂ ਨੇ ਲੈਣੀਆਂ ਨਹੀਂ ਆ, ਕਿਉਂਕਿ ਲੋਕ ਅੱਜ ਕੁਛ ਭਾਲਦੇ ਆ। ਲੋਕ ਬੇਰੁਜ਼ਗਾਰ ਆ, ਪੱਚੀ ਪੱਚੀ ਲਾ ਕੇ ਬਾਹਰਲੇ ਮੁਲਕਾਂ ਨੂੰ ਵਿਦੇਸ਼ਾਂ ਨੂੰ ਕੂਚ ਕਰ ਰਹੇ ਆ, ਤਾਂ ਉਹਦੇ ਵਾਸਤੇ ਜ਼ਿੰਮੇਵਾਰ ਕੌਣ ਆ? ਸਾਡੀਆਂ ਸਰਕਾਰਾਂ ਵਾ। ਸਾਡੇ ਇੱਥੇ ਕੰਮਕਾਰ ਹੈ ਨਹੀਂ ਗਾ, ਨੌਕਰੀਆਂ ਹੈ ਨਹੀਂ ਆ, ਤਾਂ ਜਿਹੜੀ ਸਾਡੀ ਨੌਜਵਾਨੀ ਆ ਉਹ ਸਾਡੀ ਬਾਹਰ ਵੱਲ ਨੂੰ ਕੂਚ ਕਰ ਰਹੀ ਹੈ, ਔਰ ਇੱਥੋਂ ਦੇ ਜਿਹੜੀ ਜ਼ਮੀਨਾਂ ਵੇਚ ਵੇਚ ਕੇ ਤੁਰ ਰਹੀ ਹੈ, ਉੱਥੋਂ ਦਾ ਜਿਹੜਾ ਰਕਬਾ ਉਹ ਵੀ ਘੱਟ ਹੋ ਰਿਹਾ ਵਾ, ਜਿਹਦੇ ਵਾਸਤੇ ਜਿਹੜੀਆਂ ਪੰਜਾਬ ਸਰਕਾਰਾਂ ਵਾ ਉਹ ਜ਼ਿੰਮੇਵਾਰ ਆ।
ਤੁਸੀਂ ਕਹਿੰਦੇ ਹੋ ਪੰਜਾਬ ਸਰਕਾਰਾਂ ਜ਼ਿੰਮੇਵਾਰ ਆ। ਵਿਦੇਸ਼ ਜਾਣ ਦੀ ਜੇ ਖਾਸ ਗੱਲ ਕਰਾਂ, ਵਿਦੇਸ਼ ਜਾਣ ਤੇ ਭਗਵੰਤ ਸਿੰਘ ਮਾਨ ਇਹ ਕਹਿੰਦੇ ਨੇ ਕਿ ਅ, ਅਸੀਂ ਤਾਂ ਭਾਈ ਅ, ਇਹੋ ਜਿਹਾ ਕੁਝ ਇਹੋ ਜਿਹੇ ਰੁਜ਼ਗਾਰ ਦੇਵਾਂਗੇ ਕਿ ਅ, ਗੋਰੇ ਵੀ ਜਿਹੜੇ ਹੈਗੇ ਇੱਧਰ ਆ ਕੇ ਕੰਮ ਕਰਿਆ ਕਰਨਗੇ, ਇੰਨੇ ਰੁਜ਼ਗਾਰ ਕਹਿੰਦੇ ਅਸੀਂ ਦੇ ਦੇਣੇ ਆ।
ਤੁਸੀਂ ਦੇਖੋ, ਇਹ ਤਾਂ ਗੋਰਿਆਂ ਦੀ ਗੱਲ ਕਰਦੇ ਸੀ, ਇੱਥੇ ਜਿਹੜੇ ਲੋਕ ਅੱਜ ਦਾ ਬੱਚਾ ਬੱਚਾ ਵਾ, ਜੰਮਦਾ ਬੱਚਾ ਵੀ ਉਹ ਵੀ ਕਹਿ ਦਿੰਦਾ ਕਿ ਜਦੋਂ ਮੈਂ ਪੜ੍ਹਾਈ ਕਰ ਲਈ ਤਾਂ ਬਾਹਰ ਵੱਲ ਨੂੰ ਕੂਚ ਕਰਨਾ, ਕਿਉਂਕਿ ਇੱਥੇ ਕੁਝ ਹੈ ਹੀ ਨਹੀਂ। ਇੱਥੇ ਸਰਕਾਰ ਨੇ ਕਿਹਾ ਸੀ ਕਿ ਦੋ ਹਫ਼ਤਿਆਂ ਦੇ ਵਿੱਚ ਨਸ਼ਾ ਬੰਦ ਕਰੂੰਗਾ, ਬਾਰਡਰ ਵੀ ਸਾਡਾ ਬੰਦ ਆ, ਅਸੀਂ ਤਾਂ ਬਾਰਡਰ ਖੁਲਵਾਉਣ ਦੀ ਵੀ ਮੰਗ ਕਰਦੇ ਆ ਨਾ। ਇਹਨਾਂ ਨੇ ਇੱਕ ਹਊਆ ਖੜਾ ਕੀਤਾ ਹੋਇਆ ਕਿ ਜਿਹੜਾ ਬਾਰਡਰ ਆ, ਇਧਰੋਂ ਚਿੱਟਾ ਆ ਰਿਹਾ ਵਾ, ਤਾਂ ਹੁਣ ਤਾਂ ਜਿਹੜੇ ਪੁਲਵਾਮਾ ਹਮਲੇ ਤੋਂ ਬਾਅਦ ਜਿਹੜਾ ਬਾਰਡਰ ਵੀ ਸਾਡਾ ਬੰਦ ਆ, ਔਰ ਨਸ਼ਾ ਇਹ ਆ ਕਿੱਥੋਂ ਰਿਹਾ ਵਾ? ਪੰਜਾਬ ਸਰਕਾਰ ਇਸ ਕਰਕੇ ਫੇਲ ਹੋਈ ਆ ਕਿਉਂਕਿ ਇਹਨਾਂ ਨੇ ਜਿਹੜਾ ਨਸ਼ਾ ਨਹੀਂ ਬੰਦ ਕੀਤਾ, ਔਰ ਨਸ਼ੇ ਤੋਂ ਡਰਦੇ ਹੀ ਜਿਹੜੀ ਸਾਡੀ ਜਵਾਨੀ ਆ ਬਾਹਰ ਵੱਲ ਨੂੰ ਕੂਚ ਕਰ ਰਹੀ ਆ। ਇੱਧਰ ਪੰਜਾਬ ਦੇ ਵਿੱਚ ਕੁਝ ਬਚਿਆ ਹੀ ਨਹੀਂ ਰਹਿੰਦਾ ਖੁੰਦਾ। ਜਿਹੜੇ ਸਾਡੀ ਜਿਹੜੀ ਖੇਤੀ ਆ, ਇਹ ਸਾਡੀ ਘਾਟੇਵੰਦ ਸਾਬਤ ਹੋ ਰਹੀ ਆ, ਕਿਉਂਕਿ ਜਿਹੜਾ ਹਰੇ ਇਨਕਲਾਬ ਦਾ ਖੇਤੀ ਮਾਡਲ ਆ, ਇਹਨੇ ਸਾਨੂੰ ਕਰਜ਼ੇ ਵੀ ਦਿੱਤੇ, ਸਾਨੂੰ ਖੁਦਕੁਸ਼ੀਆਂ ਵੀ ਦਿੱਤੀਆਂ, ਜਿਹੜੇ ਸਾਨੂੰ ਬੇਰੁਜ਼ਗਾਰ ਵੀ ਕੀਤਾ। ਜਿਹੜੀ ਇੱਥੋਂ ਦੀ ਖੇਤੀ ਸਾਡੇ ਬੱਚੇ ਕਰਨ ਦੀ ਬਜਾਏ ਬਾਹਰ ਵੱਲ ਨੂੰ ਕੂਚ ਕਰ ਰਹੇ। ਜਿਹੜੀ ਇਹ ਗੱਲ ਕਰਦਾ ਸੀਗਾ ਵੀ ਇਹ ਬਾਹਰੋਂ ਗੋਰੇ ਇੱਥੇ ਦਿਹਾੜੀਆਂ ਕਰਨ ਆਉਣਗੇ, ਤਾਂ ਤੁਸੀਂ ਦੇਖ ਲਓ ਕਿਹੜੇ ਗੋਰੇ ਆਏ ਆ। ਸਾਡੇ ਬੱਚੇ ਤਾਂ ਜ਼ਰੂਰ ਇੱਥੋਂ ਪੰਜਾਬ ਖਾਲੀ ਕਰਕੇ ਜਾ ਰਹੇ ਆ, ਪਰ ਉਧਰੋਂ ਤਾਂ ਕੋਈ ਆਇਆ ਦਿਸਿਆ ਨਹੀਂ। ਪਰ ਭਗਵੰਤ ਮਾਨ ਸਰਕਾਰ ਨੂੰ ਇਹ ਕਹਿ ਦਿੰਨੇ ਆ ਵੀ ਇਸ ਤਰ੍ਹਾਂ ਦੇ ਜਿਹੜੇ ਲਾਰੇ ਲੱਪੇ ਲਾਉਣੇ ਆ ਉਹ ਬੰਦ ਕਰ ਦੇ। ਹੁਣ ਲੋਕ ਪਹਿਲਾਂ ਨਾਲੋਂ ਸਿਆਣੇ ਹੋਏ ਆ। ਤੁਸੀਂ ਦੇਖੋ, ਇਹਨਾਂ ਨੂੰ ਬਾਨਵੇਂ ਲੋਥਾਂ ਦਿੱਤੀਆਂ ਸੀ, ਬਾਨਵੇਂ ਚੋਂ ਤਿੰਨ ਹੀ ਰਹਿ ਗਈਆਂ। ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਭਗਵੰਤ ਮਾਨ ਸਰਕਾਰ ਆ, ਇਹਦਾ ਸਫਾਇਆ ਹੋ ਜਾਊਗਾ।
ਅੱਛਾ, ਇੱਕ ਇੱਕ ਗੱਲ ਹੋਰ ਹੈ, ਜਿਵੇਂ ਤੁਸੀਂ ਔਰਤਾਂ ਦਾ ਇਕੱਠ ਰੱਖਿਆ, ਪਿੰਡਾਂ 'ਚ ਵੀ ਜਾਂਦੇ ਹੋ, ਔਰਤਾਂ ਨੂੰ ਲੈ ਕੇ ਆਏ ਹੋ, ਸਮਝਾਉਣੇ ਹੋ, ਕੀ ਲੱਗਦਾ ਹੈ ਕਿ ਔਰਤਾਂ ਨੂੰ ਸਮਝਾਉਣਾ ਸੌਖਾ ਕੰਮ ਹੈ?
ਹਾਂਜੀ
ਕਿਉਂਕਿ ਔਰਤ ਦੇ ਉੱਤੇ ਇੱਕ ਦਾਬਾ ਘਰੋਂ ਵੀ ਹੁੰਦਾ ਕਿ ਕੀ ਜਾਣਾ, ਕਿਉਂ ਤੁਰੀਆਂ ਫਿਰਦੀਆਂ, ਟਿਕ ਕੇ ਬਹਿ ਜਾਓ। ਕਈ ਵਾਰ ਚਲੋ ਜਿਹੜੇ ਸਮਝ ਵਾਲੇ ਪਰਿਵਾਰ ਆ ਉਹ ਭੇਜਦੇ ਵੀ ਹੈ, ਪਰ ਇਹ ਲੱਗਦਾ ਕਿ ਇਹਨਾਂ ਸਾਰਿਆਂ ਦੇ ਵਿੱਚ ਔਰਤਾਂ ਨੂੰ ਇੱਥੋਂ ਤੱਕ ਲੈ ਕੇ ਆਉਣਾ ਇੱਕ ਵੱਡਾ ਜਿਹੜੀ ਚੁਣੌਤੀ ਹੁੰਦੀ ਹੈ।
ਹਾਂਜੀ ਦੇਖੋ ਜੀ, ਪ੍ਰੋਬਲਮ ਤਾਂ ਹੈ, ਮੁਸ਼ਕਲ ਵੀ ਹੈ ਔਰਤ ਨੂੰ, ਕਿਉਂਕਿ ਪਹਿਲੇ ਦਿਨ ਤੋਂ ਹੀ ਘਰਾਂ ਦੇ ਵਿੱਚ ਰੱਖਿਆ ਗਿਆ ਵਾ ਕਿ ਜਿਹੜੀ ਔਰਤ ਆ ਉਹ ਸਿਰਫ ਘਰ ਦਾ ਕੰਮ ਤੇ ਚੁੱਲ੍ਹਾ ਚੌਂਕਾ ਜਾਂ ਸਾਡੇ ਬੱਚੇ ਸਾਂਭ ਸਕਦੀ, ਉਹ ਘਰ ਦੀ ਦੇਹਲੀ ਪਾਰ ਨਹੀਂ ਕਰ ਸਕਦੀ। ਪਰ ਦਿੱਲੀ ਅੰਦੋਲਨ ਤੋਂ ਬਾਅਦ ਜਿਹੜੀਆਂ ਔਰਤਾਂ ਵਾ ਉਹ ਬਹੁਤ ਅਵੇਅਰਨੈਸ ਹੋਈਆਂ ਵਾ ਆਪਣੇ ਹੱਕਾਂ ਲਈ ਲੜਨ ਵਾਸਤੇ, ਤਾਂ ਉਹ ਆਪਣੇ ਘਰ ਦੇ ਨਾਲ ਵੀ ਲੋਹਾ ਲੈਣ ਨੂੰ ਤਿਆਰ ਆ, ਕਿਉਂਕਿ ਉਹ ਕਹਿ ਦਿੰਦੀਆਂ ਕਿ ਅੱਜ ਜੇ ਅਸੀਂ ਨਾ ਲੜੇ, ਕਹਿੰਦੇ ਹੁੰਦੇ ਨਾ ਕਿ ਸੱਪ ਲੰਘਣ ਤੋਂ ਬਾਅਦ ਲੀਹ ਕੁੱਟਣ ਦਾ ਕੋਈ ਫਾਇਦਾ ਨਹੀਂ। ਉਸੇ ਤਰ੍ਹਾਂ ਹੀ ਜਿਹਦੇ ਜਿਹੜੀਆਂ ਸਾਡੇ ਅਹਿਮ ਮੰਗਾਂ ਮਸਲਿਆਂ ਤੇ ਅੱਜ ਲੜਾਈ ਸ਼ੁਰੂ ਹੋਈ ਆ, ਪਾਣੀਆਂ ਦੇ ਮੁੱਦੇ ਦੀ ਗੱਲ ਕਰ ਲਈਏ, ਕਿਉਂਕਿ ਇੱਕ ਬਹੁਤ ਗੰਭੀਰ ਮਸਲਾ, ਜੇ ਅੱਜ ਅਸੀਂ ਨਾ ਸਾਂਭਿਆ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਪਛਤਾਉਣਾ ਪਊਗਾ ਵੀ ਜੇ ਅਸੀਂ ਪਹਿਲਾਂ ਬੋਲ ਪੈਂਦੇ ਤਾਂ ਅੱਜ ਇਹ ਹਾਲਾਤ ਨਹੀਂ ਸੀ ਹੋਣੇਗੇ। ਤਾਂ ਇਸ ਲਈ ਸਾਡੀਆਂ ਔਰਤਾਂ ਜਾਗਰੂਕ ਹੋਈਆਂ, ਅਵੇਅਰਨੈਸ ਹੋਈਆਂ, ਉਹ ਅੱਜ ਘਰਾਂ ਚੋਂ ਬਾਹਰ ਜਿਹੜੀਆਂ ਜੰਜੀਰਾਂ ਸੀ ਉਹ ਤੋੜ ਕੇ ਅੱਜ ਬਾਹਰ ਆਈਆਂ।
ਤੁਸੀਂ ਬਾਨਵੇਂ ਲੋਥਾਂ ਦੀ ਗੱਲ ਕਰੀਏ ਕਿ ਬਾਨਵੇਂ ਲੋਥਾਂ, ਪਰ ਉਹ ਕਹਿੰਦੇ ਨੇ ਕਿ ਬਾਨਵੇਂ ਆਮ ਘਰਾਂ ਦੇ ਧੀਆਂ ਪੁੱਤ ਅ, ਕੁਰਸੀਆਂ ਤੇ ਬੈਠੇ ਨੇ, ਪੰਜਾਬ ਖੁਸ਼। ਤੁਸੀਂ ਕਹਿੰਦੇ ਹੋ ਕਿ ਸਰਕਾਰ ਨਾਕਾਮ ਰਹੀ ਆ, ਉਹ ਕਹਿੰਦੇ ਨੇ ਪੰਜਾਬ ਖੁਸ਼ਹਾਲ ਹੀ ਹੁਣ ਹੋਇਆ, ਪਝੱਤਰ ਸਾਲਾਂ ਸੱਤਰ ਸਾਲਾਂ ਪਿਛਲੀਆਂ ਸਰਕਾਰ ਨੇ ਜੋ ਨਹੀਂ ਕੀਤਾ ਸੀ ਉਹ ਇਸ ਸਰਕਾਰ ਨੇ ਕਰਤਾ ਢਾਈ ਸਾਲਾਂ 'ਚ ਹੀ।
ਦੇਖੋ ਜੀ, ਜਿਹੜਾ ਵਾਕਈ ਇਹਨਾਂ ਨੇ ਕੀਤਾ ਤਾਂ ਹੈ, ਇਹਨਾਂ ਨੇ ਜਿਹੜੀ ਉਹ ਸਰਕਾਰਾਂ ਨੇ ਬੈਨਰ ਜਾਂ ਬੋਰਡ ਜਾਂ ਕਹਿਣਗੇ ਨਿਊਜ਼ ਚੈਨਲਾਂ ਤੇ ਜਾਂ ਮਸ਼ਹੂਰੀਆਂ ਸੀਗੀਆਂ, ਉਹ ਉਹਨਾਂ ਨੇ ਘੱਟ ਕੀਤਾ ਸੀ, ਇਹਨਾਂ ਨੇ ਵੱਧ ਕੀਤਾ। ਉਹ ਡਰਾਮੇ ਘੱਟ ਕਰਦੇ ਸੀ, ਇਹਨਾਂ ਨੇ ਡਰਾਮੇ ਵੱਧ ਕੀਤੇ। ਉਹ ਝੂਠ ਘੱਟ ਬੋਲਦੇ ਸੀ, ਇਹਨਾਂ ਨੇ ਭੰਡੀ ਪ੍ਰਚਾਰ ਬਾਹਲਾ ਕੀਤਾ। ਫਰਕ ਤਾਂ ਹੈ, ਇਸ ਲਈ ਤਾਂ ਜਮੂਦੜੇ ਮੂੰਹ ਡਿੱਗੇ ਆ। ਫਰਕ ਤਾਂ ਪੂਰਾ ਹੀ ਆ, ਕੋਈ ਵੱਡੀ ਗੱਲ ਨਹੀਂ ਹੈਗੀ ਗੀ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਦੱਸਿਆ ਵੀ ਜੇ ਕਹਿ ਦਈਏ ਵੀ ਝਾੜੂ ਜਮਾਂ ਸਫਾਇਆ ਹੋ ਜਾਊਗਾ, ਆਉਣ ਵਾਲੇ ਟਾਈਮ 'ਚ ਟਿਕਦੇ ਟਿਕ ਨਹੀਂ ਸਕਦੇ ਇਹ।
ਇਹ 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 ਕਹਿ ਰਹੇ ਆ ਵੀ ਔਰਤਾਂ ਬਹੁਤ ਖੁਸ਼ ਆ ਸਾਡੀ ਸਰਕਾਰ ਤੋਂ, ਵੋਟ ਵੀ ਲਾ ਰਹੇ ਆ ਤਾਂ।
ਨਹੀਂ ਜੀ, ਔਰਤਾਂ ਹੁਣ ਅਸੀਂ ਵੀ ਤਾਂ ਔਰਤਾਂ ਹੀ ਆ।
ਹਾਂ
ਇਹਨਾਂ ਪਿੰਡਾਂ ਦੇ ਵਿੱਚੋਂ, ਇਹਨਾਂ ਸ਼ਹਿਰਾਂ ਦੇ ਵਿੱਚ ਅਸੀਂ ਸਟਰਗਲ ਵੀ ਕਰ ਰਹੀਆਂ ਵਾ, ਤਾਂ ਅਸੀਂ ਵੀ ਤਾਂ ਔਰਤਾਂ, ਅਸੀਂ ਪੂਰੀਆਂ ਦੁਖੀ ਆ। ਕਿਉਂ ਇਹ ਸਾਨੂੰ ਇਸ ਤਰ੍ਹਾਂ ਦੇ ਲਾਰੇ ਲੱਪੇ ਲਾ ਕੇ ਸਾਨੂੰ ਇਸ ਤਰ੍ਹਾਂ ਰੱਖਦੇ ਆ?
ਤੁਸੀਂ ਹੁਣ ਹਜ਼ਾਰ ਹਜ਼ਾਰ ਰੁਪਏ ਦੀ ਗੱਲ ਕਰ ਲਓ, ਇਹ ਕਹਿ ਰਹੇ ਸੀ ਵੀ ਘਰ ਘਰ ਸਾਡੀ ਚੱਕੀ ਜਾਊਗੀ। ਉਹ ਸਹੂਲਤਾਂ ਜਿਹੜੀਆਂ ਸੀ ਲੋਕਾਂ ਨੂੰ ਛੇ ਮਹੀਨੇ ਕੋਈ ਵੱਧ ਕਣਕ ਆਟਾ ਮਿਲਦਾ ਹੋਊਗਾ, ਪਰ ਇਹ ਸਰਕਾਰ ਦੇ ਵਿੱਚ ਉਹ ਪੰਜ ਕਿਲੋ ਆਟਾ, ਕੀ ਗੱਲ ਉਹ ਭਿਖਾਰੀ ਆ? ਉਹ ਆਪ ਇੰਨਾ ਕਮਾ ਕੇ ਖਾ ਸਕਦੇ ਆ। ਅੱਜ ਪੰਜ ਪੰਜ ਕਿਲੋ ਆਟਾ ਦੇ ਕੇ ਕੀ ਲੋਕਾਂ ਨੂੰ ਇਹ ਮੰਗ ਤੇ ਬਣਾ ਰਹੇ ਆ? ਲੋਕ ਮੰਗ ਤੇ ਇਹਨਾਂ ਦੀਆਂ। ਹੁਣ ਬਿਜਲੀ ਦੀ ਗੱਲ ਕਰ ਲਈਏ, ਛੇ ਸੌ ਯੂਨਿਟ ਮਾਫ ਕਰਤੀ ਇਹਨਾਂ ਨੇ। ਤੁਸੀਂ ਮੈਨੂੰ ਇਹ ਦੇਖੋ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਇਹ ਮਹਿਕਮਾ ਵਾ ਉਹ ਵੀ ਇਹਨਾਂ ਨੇ ਵੇਚ ਦੇਣਾ ਵਾ, ਕਿ ਸਾਨੂੰ ਲੋਸ ਹੋ ਗਿਆ, ਸਾਨੂੰ ਘਾਟਾ ਪੈ ਗਿਆ, ਪੰਜਾਬ ਸਿਰ ਜਿਹੜਾ ਕਰਜ਼ਾ ਬਹੁਤ ਸੀ ਅਸੀਂ ਲਾਹ ਨਹੀਂ ਸਕੇ। ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਚਿੱਪ ਵਾਲੇ ਮੀਟਰ ਵੀ ਲੱਗ ਰਹੇ ਆ, ਜਿੰਦਾ ਕਿ ਜਿਹੜਾ ਆਪਾਂ ਕਹਿ ਦਈਏ ਕਿ ਮਾੜਾ ਕਿਸਾਨ ਆ ਜਾਂ ਮਾੜਾ ਮਜ਼ਦੂਰ ਆ, ਉਹ ਇਹਨਾਂ ਦੇ ਜਿਹੜੀ ਰੀਚਾਰਜ ਆ ਉਹ ਨਹੀਂ ਕਰਵਾ ਸਕਦਾਗਾ। ਆਉਣ ਵਾਲੇ ਟਾਈਮ ਦੇ ਵਿੱਚ ਇੱਕ ਵੱਡਾ ਸੰਕਟ ਜਿਹੜਾ ਸਾਡਾ ਚਿੱਪ ਵਾਲੇ ਮੀਟਰਾਂ ਤੇ ਵੀ ਹੋਊਗਾ ਔਰ ਉਹਦੇ ਤੇ ਜਿਹੜੀ ਸਾਡੀ ਵੱਡੀ ਲੜਾਈ ਵੀ ਸ਼ੁਰੂ ਹੋਊਗੀ।
ਜਿਵੇਂ ਉਹ ਇਹ ਕਹਿੰਦੇ ਨੇ ਕਿ ਜਿਹੜੇ ਸਾਨੂੰ ਨਿੰਦਦੇ ਨੇ, ਜਿਹੜੇ ਸਾਨੂੰ ਭੰਡਦੇ ਨੇ, ਉਹ ਸਿਰਫ ਉਹ ਨੇ ਜਿਨ੍ਹਾਂ ਤੋਂ ਆਮ ਘਰਾਂ ਦੇ ਧੀਆਂ ਪੁੱਤ ਐਮ ਐਲ ਏ ਬਣੇ ਜਰੇ ਨਹੀਂ ਜਾਂਦੇ, ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਮੁੱਖ ਮੰਤਰੀ ਬਣਿਆ ਜਰਿਆ ਨਹੀਂ ਜਾਂਦਾ, ਕਹਿੰਦੇ ਸਿਰਫ ਉਹੀ ਭੰਡਦੇ ਆ ਸਾਨੂੰ।
ਨਹੀਂ ਜੀ, ਦੇਖੋ ਲੋਕਾਂ ਨੇ ਤਾਂ ਇਹਨਾਂ ਨੂੰ ਬਹਾਇਆ ਸੀ ਸਾਡੇ ਮੰਗਾਂ ਮਸਲੇ ਜਾਂ ਸਾਡੇ ਕਿਸਾਨਾਂ ਦਾ ਪੁੱਤ ਆ ਉਹ ਸਾਡੀ ਗੱਲ ਆਪ ਕਰੂਗਾ ਪਾਰਲੀਮੈਂਟ 'ਚ, ਪਰ ਇਹ ਜਿਹੜਾ ਇਹ ਮੋਦੀ ਦੇ ਪੈਰੀ ਜਿਹੜਾ ਇਹ ਜਾ ਕੇ ਬਹਿ ਗਿਆ, ਇਹਨੇ ਤਾਂ ਕੋਈ ਪੰਜਾਬ ਦੇ ਮੁੱਦਿਆਂ ਦੀ ਗੱਲ ਹੀ ਨਹੀਂ ਕੀਤੀ। ਇਹ ਤਾਂ ਖੁਦ ਉਹਨਾਂ ਨੂੰ ਕਹੀ ਜਾਂਦਾ ਵੀ ਲੁੱਟ ਕੇ ਲੈ ਜਾਓ। ਅੱਜ ਪੰਜਾਬ ਕੋਲ ਬਚਿਆ ਕੀ ਆ? ਇੱਕ ਸਿਰਫ ਪਾਣੀ ਬਚਿਆ, ਉਹਦੇ ਤੇ ਵੀ ਗੱਲ ਨਹੀਂ ਕਰਦੇ। ਭਾਖੜਾ ਮੈਨੇਜਮੈਂਟ 'ਚ ਜਿਹੜੀ ਪੰਜਾਬ ਦੀ ਆ ਮੈਂਬਰਸ਼ਿਪ ਖਾਰਸ਼ ਕਰਤੀ ਆ, ਔਰ ਤੂੰ ਇਹਦਾ ਇੱਕ ਸ਼ਬਦ ਵੀ ਨਹੀਂ ਆਇਆਗਾ ਵੀ ਜਿਹੜਾ ਪੰਜਾਬ ਦਾ ਪਾਣੀ ਆ ਇਹਦੇ ਤੇ ਹੱਕ ਪੰਜਾਬ ਦਾ ਹੀ, ਕਿਉਂਕਿ ਪੰਜ ਦਰਿਆਵਾਂ ਦੀ ਧਰਤੀ ਤੇ ਜਿਹੜੇ ਪੰਜ ਦਰਿਆ ਉਹ ਪੰਜਾਬ ਵਿੱਚ ਦੀ ਵਹਿੰਦੇ ਆ, ਤੇ ਇਹਨਾਂ ਨੇ ਕੋਈ ਪੰਜਾਬ ਦੀ ਗੱਲ ਹੀ ਨਹੀਂ ਕੀਤੀ। ਬਹੁਤ ਸਾਰੇ ਮੰਗਾਂ ਮਸਲੇ ਆ, ਇਹਨੇ ਕੋਈ ਆਵਾਜ਼ ਹੀ ਨਹੀਂ ਚੱਕੀ ਗਈ। ਉੱਥੇ ਬਸ ਜਾ ਕੇ ਇਸ ਤਰ੍ਹਾਂ ਬੈਠ ਜਾਂਦਾ ਵਾ ਜਿਵੇਂ ਇਹਨਾਂ ਨੇ ਮੂੰਹ 'ਚ ਮੂੰਹ 'ਚ ਕੋਈ ਲੋਲੀਪੌਪ ਦੇਤਾ ਹੋਵੇ, ਕੋਈ ਮੁੱਦਾ ਨਹੀਂ ਉਠਾਉਂਦਾਗਾ। ਹੁਣ ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਕਿੰਨੇ ਭਖਦੇ ਮਸਲੇ ਆ, ਕਿੰਨੀ ਸਾਡੀ ਨੌਜਵਾਨੀ ਆ ਜਿਹੜੀ ਨਸ਼ਿਆਂ ਵੱਲ ਨੂੰ ਜਾ ਰਹੀ ਆ। ਇਹਨਾਂ ਨੇ ਕੋਈ ਨਸ਼ਿਆਂ ਤੇ ਅੱਜ ਤੱਕ ਕੀਤਾ? ਅਸੀਂ ਖੁਦ ਯੂਨੀਅਨ ਦੇ ਵਰਕਰ, ਅਸੀਂ ਮੁੱਦੇ ਉਠਾ ਰਹੇ ਆ, ਪਰ ਸਾਨੂੰ ਧਮਕੀਆਂ ਆ ਰਹੀਆਂ। ਅਸੀਂ ਥਾਣਿਆਂ 'ਚ ਵੀ ਕੰਪਲੇਂਟ ਆ, ਇੱਕ ਪਰਚਾ ਵੀ ਨਹੀਂ ਕਰਦੇ। ਸ਼ਰੇਆਮ ਅਗਲਿਆਂ ਦੇ ਬਾਰ ਵੱਢੇ ਜਾਂਦੇ ਆ, ਉਹਨਾਂ ਦੇ ਧੀਆਂ ਪੁੱਤਾਂ ਨੂੰ ਮਾਰਿਆ ਜਾਂਦਾ, ਪਰ ਇਹ ਜਿਹੜੀ ਪੰਜਾਬ ਸਰਕਾਰ ਆ ਤੇ ਪੰਜਾਬ ਪੁਲਿਸ ਆ, ਇਹ ਕੋਈ ਮੁੱਦਾ ਹੀ ਨਹੀਂ ਚੱਕਦੇਗੇ।
ਉਹ ਕਹਿੰਦੇ ਹੌਲੀ ਹੌਲੀ ਬੰਦ ਕਰਾਂਗੇ ਨਸ਼ਾ।
ਕਿਉਂ ਜੀ? ਪਹਿਲਾਂ ਤਾਂ ਦੋ ਹਫ਼ਤਿਆਂ ਦਾ ਕਹਿ ਕੇ ਆਏ। ਜਦੋਂ ਕਰੋਨਾ ਕਾਲ ਆਇਆ ਸੀ ਤਾਂ ਕਰੋਨਾ ਕਾਲ ਦੇ ਵਿੱਚ ਇੱਕ ਦਿਨ ਦੇ ਵਿੱਚ ਇਹਨਾਂ ਨੇ ਲੋਕ ਅੰਦਰ ਘਰਾਂ 'ਚ ਵਾੜਤੇ ਸੀ ਕੁੱਟ-ਕੁੱਟ ਕੇ, ਤਾਂ ਫਿਰ ਨਸ਼ਾ ਇੱਕ ਦਿਨ 'ਚ ਬੰਦ ਕਿਉਂ ਨਹੀਂ ਹੋ ਸਕਦਾ? ਕਿਉਂਕਿ ਸਰਕਾਰਾਂ ਚੱਲਦੀਆਂ ਹੀ ਨਸ਼ੇ ਤੋਂ ਆ, ਇਸੇ ਲਈ ਇਹ ਨਸ਼ਾ ਬੰਦ ਨਹੀਂ ਕਰ ਰਹੇ ਗੇ ਔਰ ਜਿਹੜੀ ਸਰਕਾਰ ਆ ਇਹਦੇ 'ਚ ਨਾਕਾਮ ਸਾਬਤ ਹੋਈ ਆ।
ਦੇਖੋ ਜੀ, ਅਸੀਂ ਇਹ ਦੇਖਦੇ ਹਾਂ ਵੀ ਜਿਹੜੇ ਕਿਸਾਨ ਆ ਉਹ ਖੇਤੀ ਕਰਦੇ ਆ, ਉਹਦੇ ਨਾਲ ਹੀ ਜਿਹੜੀਆਂ ਸਾਡੀਆਂ ਬੀਬੀਆਂ ਉਹ ਵੀ ਘਰਾਂ 'ਚ ਕੰਮ ਕਰਦੀਆਂ। ਜੇ ਕਿਸਾਨ ਖੇਤ ਜਾਂਦਾ ਤਾਂ ਬੀਬੀਆਂ ਰੋਟੀ ਪਾਣੀ ਚਾਹ ਜਿਹੜਾ ਚੁੱਲ੍ਹਾ ਚੌਂਕਾ ਉਹ ਸਾਂਭਦੀਆਂ, ਪਸ਼ੂਆਂ ਤੱਕ ਵੀ ਸਾਂਭਦੀਆਂ। ਇਸ ਕਰਕੇ ਜਿਹੜਾ ਜਿਹੜਾ ਬੀਬੀਆਂ ਦੀ ਭੂਮਿਕਾ ਉਹ ਸਾਡੇ ਸਮਾਜ ਵਿੱਚ ਇਹ ਕਿਸਾਨੀ ਦੇ ਨਾਲ ਹੀ ਜੁੜੀ ਆ। ਭਲਾ ਕਿ ਉਹ ਮਜ਼ਦੂਰ ਔਰਤਾਂ ਵੀ ਹੋਣ, ਉਹ ਵੀ ਝੋਨੇ ਵਿੱਚ ਝੋਨਾ ਲਾਉਂਦੀਆਂ ਵੀ, ਖੇਤ 'ਚ ਬ ਵੱਡੀ ਪੱਧਰ 'ਤੇ ਬੀਬੀਆਂ ਕੰਮ ਅੱਜ ਵੀ ਕਰ ਰਹੀਆਂ। ਜੇ ਸਾਡੀਆਂ ਬੀਬੀਆਂ ਘਰਾਂ 'ਚ ਚੁੱਲ੍ਹੇ ਚੌਂਕੇ 'ਚ ਕੰਮ ਨਹੀਂ ਕਰਦੀਆਂ ਤਾਂ ਜਿਹੜਾ ਸਾਡਾ ਕਿਸਾਨ ਆ ਉਹ ਖੇਤ ਵਿੱਚ ਕੰਮ ਸਫਲ ਨਹੀਂ ਹੋ ਸਕਦਾ।
ਕਿਉਂਕਿ ਨੰਬਰ ਦੋ 'ਤੇ ਜਿਹੜੀ ਸਾਡੀ ਆਬਾਦੀ ਆ, ਉਹ ਸਾਡੀ ਅੱਧੀ ਆਬਾਦੀ ਔਰਤਾਂ ਦੀ ਆ ਅਤੇ ਅੱਧੀ ਹੈਗੀ ਕਿਸਾਨਾਂ ਦੀ। ਸਮਾਜ ਆ ਜਿਹੜਾ ਸਾਡਾ, ਉਹ ਔਰਤ ਬਿਨਾਂ ਨਹੀਂ ਚੱਲ ਰਿਹਾ। ਇਸ ਕਰਕੇ ਜਿਹੜਾ ਸਾਡਾ ਅੱਧ ਵਰਗ ਦਾ ਹਿੱਸਾ ਉਹ ਇੱਕ ਪਾਸੇ ਦੱਬਿਆ ਪਿਆ, ਉਹਦੀ ਕਦੇ ਕਿਸ- ਕਿਸੇ ਪਾਸੇ ਵੀ ਕੋਈ ਸਰਕਾਰ ਜਾਂ ਕੁਛ ਵੀ ਕਿਸੇ ਇਸ਼ੂ 'ਤੇ ਗੱਲ ਨਹੀਂ ਹੋ ਰਹੀ। ਇਸ ਕਰਕੇ ਅਸੀਂ ਕਨਵੈਕਸ਼ਨ ਆ ਜਿਹੜੀ ਉਹ ਔਰਤਾਂ ਦੀ ਰੱਖੀ ਆ।
ਪਰ ਹੁਣ ਤੱਕ ਇਦਾਂ ਹੀ ਦਬਾ ਕੇ ਰੱਖਿਆ ਜਾ ਰਿਹਾ ਬੜੇ ਲੰਬੇ ਸਮੇਂ ਤੋਂ। ਕਿਸ ਤਰ੍ਹਾਂ ਦੇ ਨਾਲ ਔਰਤ ਜਿਹੜੀ ਆ ਉੱਠੂਗੀ, ਕਿਸ ਤਰ੍ਹਾਂ ਦੇ ਨਾਲ ਆਪਣੇ ਹੱਕ ਜਿਹੜੇ ਆ ਸਮਝੂ, ਕਿਸ ਤਰ੍ਹਾਂ ਦੇ ਕਿਸ ਤਰ੍ਹਾਂ ਦੇ ਨਾਲ ਉਹਦੇ ਖਾਨੇ ਦੇ ਵਿੱਚ ਹੱਕ ਪਾਉਣੇ ਪੈਣਗੇ ਕਿ ਇਹ ਤੁਹਾਡੇ ਹੱਕ ਨੇ?
ਕਿਉਂਕਿ ਔਰਤ ਜਿਹੜੀ ਦੱਬੀ ਗਈ ਆ ਅੱਗੇ ਪਿੱਛੇ ਨਾਲੋਂ ਤੇ ਹੁਣ ਜਿਹੜਾ ਬਹੁਤ ਸਾਰਾ ਸਮਾਂ ਉਹ ਬਦਲ ਚੁੱਕਾ। ਕਿਉਂਕਿ ਜਦੋਂ ਦਿੱਲੀ ਅੰਦੋਲਨ ਚੱਲਿਆ, ਸਾਡੀਆਂ ਔਰਤਾਂ ਉਦੋਂ ਬਹੁਤ ਕੁਛ ਸਿੱਖ ਗਈਆਂ, ਆਪਦੇ ਹੱਕਾਂ ਲਈ ਲੜਨ ਸਿੱਖ ਗਈਆਂ। ਭਲਾ ਕੋਈ ਵੀ ਨਿੱਕੀ ਤੋਂ ਨਿੱਕੀ ਲੜਾਈ ਹੋਵੇ, ਉਹ ਸਾਡੀਆਂ ਔਰਤਾਂ ਅੱਜ ਲੜ ਸਕਦੀਆਂ, ਕਿਉਂਕਿ ਅਸੀਂ ਹਰ ਘਰ ਤੱਕ ਜਾਂਦੇ ਹਾਂ, ਹਰ ਪਿੰਡ ਤੱਕ ਜਾਂਦੇ ਹਾਂ, ਅਸੀਂ ਔਰਤਾਂ ਨੂੰ ਅਵੇਅਰ ਵੀ ਕਰਦੇ, ਸਮਝਾਉਂਦੇ ਵੀ ਹਾਂ। ਪਰ ਸਾਨੂੰ ਇਹ ਪਤਾ ਲੱਗਿਆ ਵੀ ਹੁਣ ਔਰਤਾਂ ਅੱਗੇ ਵਾਲੀਆਂ ਨਹੀਂ ਰਹੀਆਂ, ਜੋ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ ਜਾਂ ਕੁਛ ਵੀ ਔਰਤਾਂ ਨੂੰ ਪਿੱਛੇ ਰੱਖਿਆ ਜਾਂਦਾ ਸੀ। ਹਲੇ ਕਿ ਹਲੇ ਵੀ ਬਹੁਤ ਸਾਰਾ ਫਰਕ ਆ ਜਿਹੜਾ ਬਹੁਤ ਸਾਰੇ ਪਿੰਡਾਂ ਵਿੱਚ ਹੈ, ਕਿਉਂਕਿ ਸਾਨੂੰ ਕਾਨੂੰਨਨ ਤੌਰ 'ਤੇ ਪਹਿਲ ਦੇ ਆਧਾਰ ਦਾ ਦਰਜਾ ਜਿਹੜਾ ਉਹ ਦਿੱਤਾ ਗਿਆ, ਪਰ ਸਾਡੀ ਸਰਕਾਰ ਨੇ ਸਾਨੂੰ ਪਹਿਲ ਦੇ ਆਧਾਰ ਦਾ ਜਿਹੜਾ ਦਰਜਾ ਉਹਦੀ ਮਾਨਤਾ ਨਹੀਂ ਮਿਲ ਰਹੀ। ਇਸ ਕਰਕੇ ਸਾਡੀਆਂ ਬੀਬੀਆਂ ਸਿੱਖੀਆਂ ਤਾਂ ਬਹੁਤ ਕੁਛ ਆ ਦਿੱਲੀ ਅੰਦੋਲਨ ਤੋਂ, ਪਰ ਅਜੇ ਵੀ ਜਿੱਥੋਂ ਤੱਕ ਉਹ ਖੜੀਆਂ ਪਿੱਛੇ, ਉਹ ਬਹੁਤ ਪਛਾੜੀ 'ਚ ਆ। ਉਹਨਾਂ ਨੂੰ ਅਸੀਂ ਅਵੇਅਰ ਕਰਾਂਗੇ, ਅੱਗੇ ਲੈ ਕੇ ਆਵਾਂਗੇ, ਇਸ ਤਰ੍ਹਾਂ ਦੀਆਂ ਕਨਵੈਕਸ਼ਨਾਂ ਜਾਂ ਸੈਮੀਨਾਰ ਕਰਦੇ ਰਵਾਂਗੇ, ਜਿਹੜੀਆਂ ਸਾਡੀਆਂ ਔਰਤਾਂ ਉਹ ਸਮਝ ਜਾਣ ਅਤੇ ਆਪਦੀ ਆਵਾਜ਼ ਆ ਜਿਹੜੀ ਉਹ ਲੜਨ, ਆਪਦੇ ਹੱਕਾਂ 'ਤੇ ਬੋਲਣ।
ਜੀ।